ਨਸ਼ਾ ਤਸਕਰਾਂ ਦੇ ਘਰ ਰੇਡ ਕਰਨ ਗਈ ਪੁਲਿਸ ਪਾਰਟੀ ਤੇ ਨਸ਼ਾ ਤਸਕਰਾਂ ਦੇ ਵੱਲੋਂ ਕਰ ਦਿੱਤਾ ਗਿਆ ਹਮਲਾ, ਗੱਡੀ ਵੀ ਭੰਨ ਦਿੱਤੀ ਗਈ ਤੇ ਪੁਲਿਸ ਤੇ ਗੋਲੀ ਵੀ ਚਲਾਈ ਗਈ। ਜੀ ਹਾਂ, ਕੁਝ ਅਜਿਹਾ ਹੀ ਹੋਇਆ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕਲਾਂ ਵਿਖੇ। ਜਾਣਕਾਰੀ ਦੇ ਮੁਤਾਬਿਕ ਅੱਜ ਸਵੇਰੇ ਜਦੋਂ ਨਸ਼ਾ ਤਸਕਰ ਦੇ ਘਰ ਰੇਡ ਕਰਨ ਦੇ ਲਈ ਪੁਲਿਸ ਪਾਰਟੀ ਉੱਪਰ ਨਸ਼ਾ ਤਸਕਰ ਦੇ ਵੱਲੋਂ ਹਮਲਾ ਕਰਕੇ ਪੁਲਿਸ ਕਰਮਚਾਰੀ ਦੀ ਗੱਡੀ ਦੀ ਭੰਨਤੋੜ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਗੋਲੀ ਵੀ ਚਲਾ ਦਿੱਤੀ ਗਈ ਅਤੇ ਇਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋਣ ਦੀ ਸੂਚਨਾ ਵੀ ਮਿਲੀ ਹੈ। ਉੱਥੇ ਹੀ ਮੌਕੇ ਤੇ ਪਹੁੰਚੇ ਗੋਇੰਦਵਾਲ ਸਾਹਿਬ ਦੇ ਡੀਐਸਪੀ ਅਤੁਲ ਸੋਨੀ ਨੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਦੱਸਿਆ ਕਿ ਗਿਆਨੀ ਉਰਫ ਬਾਬਾ, ਜੋ ਕਿ ਨਸ਼ੀਲੀਆਂ ਗੋਲੀਆਂ ਅਤੇ ਹੈਰੋਇਨ ਵੇਚਣ ਦਾ ਕੰਮ ਕਰਦਾ ਹੈ, ਉਸ ਦੇ ਘਰ ਤੜਕਸਾਰ ਪੁਲਿਸ ਪਾਰਟੀ ਨੇ ਜਦੋਂ ਅੱਜ ਰੇਡ ਕੀਤੀ ਤਾਂ ਇਹਨਾਂ ਨਸ਼ਾ ਤਸਕਰਾਂ ਵੱਲੋਂ ਪੁਲਿਸ ਪਾਰਟੀ ਤੇ ਹਮਲਾ ਕਰਕੇ ਪਹਿਲਾਂ ਉਹਨਾਂ ਦੀ ਗੱਡੀ ਭੰਨਤੋੜ ਕਰ ਦਿੱਤੀ ਗਈ ਅਤੇ ਫਿਰ ਇਸੇ ਦੌਰਾਨ ਪੁਲਿਸ ਕਰਮਚਾਰੀਆਂ ਦੇ ਸੱਟਾਂ ਵੀ ਲੱਗੀਆਂ ਹਨ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ।
ਚੰਗਾ ਲੱਗਦਾ
ਸਰ? ਨਹੀਂ ਲੱਗਦਾ।
ਹੈ ਕੋਈ ਗੱਲ? ਇਹ ਤੁਹਾਡੇ ਛੋਟੇ ਛੋਟੇ ਬੱਚੇ, ਕੱਲ ਤੁਹਾਡੇ ਹੀ ਬੱਚੇ ਹੈਗੇ ਆ, ਇਸੇ ਪਿੰਡ 'ਚ ਰਹਿਣੇ ਹੈਗੇ ਆ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ।
ਇਹ ਬੜੀ ਕਿਹੜੀ ਗੱਲ ਹੈ ਵੀ ਜਿਹੜਾ ਬੰਦਾ ਆਹ ਕੰਮ, ਕੁੱਤਾ ਕੰਮ ਕਰਦਾ ਹੈਗਾ, ਵੀ ਤੁਸੀਂ ਉਹਨੂੰ ਛਡਾਓ ਜਾਂ ਇੱਥੇ ਆ ਕੇ ਸਾਡੀ ਪੁਲਿਸ ਤੇ ਹਮਲਾ ਕਰੇ ਕੋਈ ਆ ਕੇ।
ਨਹੀਂ ਗੱਲ।
ਸਾਡੀ ਗੱਡੀ ਤੋੜ ਦਿੱਤੀ ਗਈ ਹੈ, ਸਾਡੇ ਮੁਲਾਜ਼ਮਾਂ ਦੀ ਸੱਟ ਵੱਜੀ ਗਈ ਹੈ।
ਹਾਂਜੀ ਹਾਂਜੀ।
ਕਿੱਥੋਂ ਰਹਿ ਲੈਣ ਦੂੰਗਾ ਇਹਨੂੰ ਮੈਂ? ਜਾਂ ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ, ਪਾੜ ਦੂੰਗਾ ਮੈਂ, ਸਹੀ ਗੱਲ ਦੱਸਾਂਗਾ।
ਗਲਤ ਆ ਸਰ।
ਕੱਲ ਨੂੰ ਤੁਸੀਂ ਆਪਦੇ ਬੱਚੇ ਨਹੀਂ ਰੱਖਣੇ? ਅੱਜ ਛੋਟੇ ਛੋਟੇ ਬੱਚੇ ਤੁਰੇ ਫਿਰਦੇ ਹੈਗੇ। ਇਹ ਤੁਸੀਂ ਚਾਹੁੰਦੇ ਹੋ ਵੀ ਹਾਂ ਵੀ ਲਿਆ ਕੇ ਕੁੜੀਆਂ ਲੈ ਕੇ ਜੇਬ 'ਚ ਇਹਨਾਂ ਦੀ ਪਈਆਂ ਰਹਿਣ?
ਹਾਂਜੀ ਹਾਂਜੀ ਸਰ। ਹਾਂਜੀ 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 ਸਰ।
ਯਾਰ ਇੰਨੇ ਤੁਸੀਂ ਸਾਰੇ ਜਵਾਨ ਜਵਾਨ ਮੁੰਡੇ ਖੜੇ ਹੋ, ਇਹਨੇ ਜੁਰਤ ਕਿੱਦਾਂ ਸਾਲੇ ਕੋਈ ਕਰ ਜੇਗਾ ਆ ਕੇ ਲੈ ਕੇ? ਜੇ ਮੈਂ ਸੱਚ ਬੋਲਦਾ ਨਹੀਂ ਬੋਲਦਾ ਹੈਗਾ?
ਨਹੀਂ, ਸਹੀ ਆ ਸਰ ਗੱਲ ਤੁਹਾਡੀ।
ਫਿਰ ਇਹਨਾਂ ਦੀ ਕੀ ਜ਼ਰੂਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ? ਤੁਸੀਂ ਆਪ ਜੁੱਤੀ ਫੇਰੀ ਹੁੰਦੀ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ ਯਾਰ।
ਗਲਤ ਗੱਲ ਹੈ। ਹਾਂਜੀ ਹਾਂਜੀ।
ਸੱਚੀ ਗੱਲ ਬੇਟਾ। ਯਾਰ ਇਹਨੇ ਤੁਸੀਂ ਮੁੰਡੇ ਤੋਂ ਤੁਹਾਡੀ ਐਨਜੀਓ ਕੋਈ ਨਹੀਂ ਬਣੀ ਹੈਗੀ ਹੈ?
ਸਰ ਬਣੀ ਇੱਥੇ ਘਿਓ, ਸਰਪੰਚ ਸਾਹਿਬ ਨੇ ਸਰ ਬਣਾਈ, ਘਿਓ ਵੀ ਖਵਾਇਆ, ਪਰ ਨਹੀਂ ਲੋਕ ਟਲਦੇ ਸਰ, ਗਲ ਪੈਂਦੇ ਜੀ।
ਬਣਾਓ ਯਾਰ, ਫਿਰ ਜੁੱਤੀ ਕਾਹਦੇ ਨਹੀਂ ਫੇਰਦੇ ਕਿਉਂ? ਗੱਲ ਪੈਂਦੇ ਸਾਨੂੰ ਦੱਸੋ ਸਹੀ ਨਾ, ਸਾਨੂੰ ਗੱਲ ਪੈਂਦੇ ਹੈਗੇ। ਲੈ ਹੁਣ ਗੱਲ ਪੈਣ ਦਾ ਸਵਾਦ ਦਿਖਾਉਂਦਾ ਤੈਨੂੰ ਮੈਂ, ਦੇਖ।
ਸਰ ਸਰ ਉਦੋਂ ਪੁਲਿਸ ਵੀ ਛੱਡ ਦਿੰਦੀ ਸਰ, ਪੁਲਿਸ ਵੀ ਛੱਡ ਦਿੰਦੀ ਸਰ।
ਜੇ ਘਰ ਦੇ ਘਰ ਨਾਲ ਜੋ ਇਹਦਾ ਉਜਾੜਦਾ ਤੁਸੀਂ ਮੈਨੂੰ ਦੱਸਿਓ
ਉਦੋਂ ਪੁਲਿਸ ਵੀ ਛੱਡ ਦਿੰਦੀ ਸੀ, ਜਦੋਂ ਫੜਦੇ ਸੀ ਨਾ ਛੱਡ ਦਿੰਦੇ ਸੀ। ਇੱਥੇ ਸਰ ਬੜਾ ਕੁਝ ਕੀਤਾ
ਬੇਟਾ। ਜਿਸ ਦੀ ਗੱਲ ਹੋ ਗਈ, ਜਿਸ ਦੀ ਗੱਲ ਹੋ ਗਈ, ਜਿਸ ਦੀ ਹੁਣ ਦੀ ਗੱਲ ਹੋ ਗਈ।
ਜੀ।
ਹੁਣ ਤਾਂ ਤੁਸੀਂ ਆਪਣੇ ਬੱਚੇ ਦੇਖਣੇ ਹੀ ਨਹੀਂ ਦੇਖਣੇ ਹੈਗੇ, ਫਿਰ ਇਹਦੀ ਕੀ ਜ਼ਰੂਰਤ ਹੈ ਉਰੇ ਆ ਕੇ ਵੇਚ ਦੇਵੇ?
ਹਾਂਜੀ ਹਾਂਜੀ। ਇੱਥੇ ਸਰ ਘਿਓ ਵੀ ਖਵਾਇਆ ਵਾ, ਸਾਰਾ ਕੁਝ ਕਰ ਕਰ ਵੇਖਿਆ ਵਾ।
ਤੇ ਲਿਆ ਕਿਹੜੇ ਘਰ ਇਹਦਾ ਸਾਡੇ
ਉਹ ਪੁਲਿਸ ਵੀ ਛੱਡ ਦਿੰਦੀ ਤੇ ਦੂਜੇ ਦਿਨ ਇਧਰੋਂ ਆਉਂਦੇ ਤੇ ਉਧਰੋਂ ਛੱਡ ਦਿੰਦੇ ਦੁੱਧ ਵੀ।
ਆਂਢ ਗੁਆਂਢ 'ਚ ਚੱਲਦਾ ਹੈ, ਤੁਹਾਨੂੰ ਨਹੀਂ ਪਤਾ ਯਾਰ ਤੁਹਾਡੇ ਬੱਚੇ ਹੈਗੇ ਕਿ ਨਹੀਂ ਹੈਗੇ? ਫਿਰ ਆ ਮਾਤਾ ਸਾਰੀ ਬੈਠੀ ਹੈ, ਮਾਤਾ ਤੁਸੀਂ ਕੋਈ ਨਹੀਂ ਦੱਸ ਕੇ ਰਾਜੀ ਹੈਗੇ। ਤੁਸੀਂ ਆਪਣੇ ਬੱਚੇ ਕੱਲ ਨੂੰ ਪਾਲਣੇ ਕਿ ਨਹੀਂ ਪਾਲਣੇ ਹੈਗੇ? ਕਿ ਇਹਨਾਂ ਦੇ ਹੱਥੇ ਵੀ ਤੁਸੀਂ ਦਿਖਾਓਗੇ ਵੀ ਹਾਂ ਚਾਕੂ ਛੁਰੀਆਂ ਤੇ ਨਾਲੇ ਚਿੱਟਾ ਦਿਖਾਓਗੇ? ਆਂਢ ਗੁਆਂਢ ਤੁਸੀਂ ਰਹਿੰਦੇ ਹੋ ਤੇ ਦੱਸੋ ਸਰਪੰਚ ਨੂੰ ਜਾ ਕੇ ਵੀ ਆਹ ਕੰਮ ਕਰਦਾ ਹੈਗਾ। ਜ਼ਰੂਰਤ ਦੇਖ ਲਓ ਕਿੰਨੀ ਹੈਗੀ ਇਹਨਾਂ ਦੀ। ਆ ਕੇ ਪੁਲਿਸ ਤੇ ਹਮਲਾ ਕਰਦਾ, ਸਾਡੀ ਗੱਡੀ ਤੋੜ ਦਿੱਤੀ ਇਹਨਾਂ ਨੇ। ਲੈ ਹੁਣ ਵੜ ਕੇ ਦੇਖੀਏ ਇੱਥੇ, ਜੇ ਨਾ ਚੜਵਾਤਾ ਘਰ ਇਹਦਾ ਮੈਂ। ਹੱਦ ਵਾਲੀ ਗੱਲ ਹੈ, ਕਿਤੇ ਸ਼ਰਮ ਹੁੰਦੀ? ਸਾਰਾ ਪਿੰਡ ਇੱਕ ਪਾਸੇ ਹੈ ਕਿ ਨਹੀਂ ਹੈਗਾ? ਵੇਚਦਾ ਕਿ ਨਹੀਂ ਵੇਚਦਾ ਹੈਗਾ? ਫੇਰ
Aone punjabi tv ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ। ਨਸ਼ਾ ਤਸਕਰਾਂ ਦੇ ਘਰ ਰੇਡ ਕਰਨ ਗਈ ਪੁਲਿਸ ਪਾਰਟੀ ਤੇ ਨਸ਼ਾ ਤਸਕਰਾਂ ਦੇ ਵੱਲੋਂ ਕਰ ਦਿੱਤਾ ਗਿਆ ਹਮਲਾ, ਗੱਡੀ ਵੀ ਭੰਨ ਦਿੱਤੀ ਗਈ ਤੇ ਪੁਲਿਸ ਤੇ ਗੋਲੀ ਵੀ ਚਲਾਈ ਗਈ। ਜੀ ਹਾਂ, ਕੁਝ ਅਜਿਹਾ ਹੀ ਹੋਇਆ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕਲਾਂ ਵਿਖੇ। ਜਾਣਕਾਰੀ ਦੇ ਮੁਤਾਬਿਕ ਅੱਜ ਸਵੇਰੇ ਜਦੋਂ ਨਸ਼ਾ ਤਸਕਰ ਦੇ ਘਰ ਰੇਡ ਕਰਨ ਦੇ ਲਈ ਪੁਲਿਸ ਪਾਰਟੀ ਉੱਪਰ ਨਸ਼ਾ ਤਸਕਰ ਦੇ ਵੱਲੋਂ ਹਮਲਾ ਕਰਕੇ ਪੁਲਿਸ ਕਰਮਚਾਰੀ ਦੀ ਗੱਡੀ ਦੀ ਭੰਨਤੋੜ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਗੋਲੀ ਵੀ ਚਲਾ ਦਿੱਤੀ ਗਈ ਅਤੇ ਇਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋਣ ਦੀ ਸੂਚਨਾ ਵੀ ਮਿਲੀ ਹੈ। ਉੱਥੇ ਹੀ ਮੌਕੇ ਤੇ ਪਹੁੰਚੇ ਗੋਇੰਦਵਾਲ ਸਾਹਿਬ ਦੇ ਡੀਐਸਪੀ ਅਤੁਲ ਸੋਨੀ ਨੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਦੱਸਿਆ ਕਿ ਗਿਆਨੀ ਉਰਫ ਬਾਬਾ, ਜੋ ਕਿ ਨਸ਼ੀਲੀਆਂ ਗੋਲੀਆਂ ਅਤੇ ਹੈਰੋਇਨ ਵੇਚਣ ਦਾ ਕੰਮ ਕਰਦਾ ਹੈ, ਉਸ ਦੇ ਘਰ ਤੜਕਸਾਰ ਪੁਲਿਸ ਪਾਰਟੀ ਨੇ ਜਦੋਂ ਅੱਜ ਰੇਡ ਕੀਤੀ ਤਾਂ ਇਹਨਾਂ ਨਸ਼ਾ ਤਸਕਰਾਂ ਵੱਲੋਂ ਪੁਲਿਸ ਪਾਰਟੀ ਤੇ ਹਮਲਾ ਕਰਕੇ ਪਹਿਲਾਂ ਉਹਨਾਂ ਦੀ ਗੱਡੀ ਭੰਨਤੋੜ ਕਰ ਦਿੱਤੀ ਗਈ ਅਤੇ ਫਿਰ ਇਸੇ ਦੌਰਾਨ ਪੁਲਿਸ ਕਰਮਚਾਰੀਆਂ ਦੇ ਸੱਟਾਂ ਵੀ ਲੱਗੀਆਂ ਹਨ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ।
ਐ ਸਰ, ਐ ਲੰਘਿਓ।
ਚੰਗਾ ਲੱਗਦਾ
ਸਰ? ਨਹੀਂ ਲੱਗਦਾ।
ਹੈ ਕੋਈ ਗੱਲ? ਇਹ ਤੁਹਾਡੇ ਛੋਟੇ ਛੋਟੇ ਬੱਚੇ, ਕੱਲ ਤੁਹਾਡੇ ਹੀ ਬੱਚੇ ਹੈਗੇ ਆ, ਇਸੇ ਪਿੰਡ 'ਚ ਰਹਿਣੇ ਹੈਗੇ ਆ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ।
ਇਹ ਬੜੀ ਕਿਹੜੀ ਗੱਲ ਹੈ ਵੀ ਜਿਹੜਾ ਬੰਦਾ ਆਹ ਕੰਮ ਕੁੱਤਾ ਕੰਮ ਕਰਦਾ ਹੈਗਾ ਵੀ ਤੁਸੀਂ ਉਹਨੂੰ ਛੁਡਾਓ ਜਾਂ ਇੱਥੇ ਆ ਕੇ ਸਾਡੀ ਪੁਲਿਸ ਤੇ ਹਮਲਾ ਕਰੇ ਕੋਈ ਆ ਕੇ।
ਨਹੀਂ ਗਲਤ।
ਸਾਡੀ ਗੱਡੀ ਤੋੜ ਦਿੱਤੀ ਗਈ ਹੈ, ਸਾਡੇ ਮੁਲਾਜ਼ਮਾਂ ਦੀ ਸੱਟ ਵੱਜੀ ਗਈ ਹੈ।
ਹਾਂਜੀ ਹਾਂਜੀ।
ਕਿੱਥੋਂ ਰਹਿ ਲੈਣ ਦੂੰਗਾ ਇਹਨੂੰ ਮੈਂ? ਜਾਂ ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ, ਪਾੜ ਦੂੰਗਾ ਮੈਂ, ਸਹੀ ਗੱਲ ਦੱਸਾਂਗਾ।
ਗਲਤ ਆ ਸਰ। ਹਾਂਜੀ।
ਕੱਲ ਨੂੰ ਤੁਸੀਂ ਆਪਦੇ ਬੱਚੇ ਨਹੀਂ ਰੱਖਣੇ, ਛੋਟੇ ਛੋਟੇ ਬੱਚੇ ਤੁਰੇ ਫਿਰਦੇ ਹੈਗੇ। ਤੁਸੀਂ ਚਾਹੁੰਦੇ ਹੋ ਵੀ ਹਾਂ ਵੀ ਲਿਆ ਕੇ ਕੁੜੀਆਂ ਲੈ ਕੇ ਜੇਬ 'ਚ ਇਹਨਾਂ ਦੀ ਪਈਆਂ ਰਹਿਣ?
ਹਾਂਜੀ ਹਾਂਜੀ ਸਰ, ਹਾਂਜੀ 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 ਸਰ।
ਯਾਰ ਇੰਨੇ ਤੁਸੀਂ ਸਾਰੇ ਜਵਾਨ ਜਵਾਨ ਮੁੰਡੇ ਖੜੇ ਹੋ, ਇਹਨੇ ਜੁਰਤ ਕਿੱਦਾਂ ਸਾਲੇ ਕੋਈ ਕਰ ਜੇਗਾ ਆ ਕੇ ਲੈ ਕੇ? ਜੇ ਮੈਂ ਸੱਚ ਬੋਲਦਾ ਨਹੀਂ ਬੋਲਦਾ ਹੈਗਾ?
ਨਹੀਂ, ਸਹੀ ਆ ਸਰ ਗੱਲ ਤੁਹਾਡੀ,
ਫਿਰ ਇਹਨਾਂ ਦੀ ਕੀ ਜ਼ਰੂਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ? ਤੁਸੀਂ ਆਪ ਜੁੱਤੀ ਫੇਰੀ ਹੁੰਦੀ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ ਯਾਰ।
ਗਲਤ ਗੱਲ ਹੈ। ਹਾਂਜੀ ਹਾਂ
ਸੱਚੀ ਗੱਲ ਬੇਟਾ। ਯਾਰ ਇਹਨੇ ਤੁਸੀਂ ਮੁੰਡੇ ਤੋਂ ਤੁਹਾਡੀ ਐਨਜੀਓ ਕੋਈ ਨਹੀਂ ਬਣੀ ਹੈਗੀ ਹੈ।
ਸਰ, ਬਣੀ ਇੱਥੇ ਘਿਓ ਸਰਪੰਚ ਸਾਹਿਬ ਨੇ ਸਰ ਬਣਾਈ, ਘਿਓ ਵੀ ਖਵਾਇਆ, ਪਰ ਨਹੀਂ ਲੋਕ ਟਲਦੇ ਸਰ, ਗਲ ਪੈਂਦੇ ਸੀ।
ਬਣਾਓ ਯਾਰ, ਵੇ ਜੁੱਤੀ ਕਾਹਦੇ ਨਹੀਂ ਫੇਰਦੇ ਕਿਉਂ? ਤੇ ਗੱਲ ਪੈਂਦੇ ਸਾਨੂੰ ਦੱਸੋ ਸਹੀ ਨਾ, ਸਾਨੂੰ ਗੱਲ ਪੈਂਦੇ ਹੈਗੇ। ਲੈ ਹੁਣ ਗੱਲ ਪੈਣ ਦਾ ਸਵਾਦ ਦਿਖਾਉਂਦਾ ਤੈਨੂੰ ਮੈਂ, ਦੇਖ।
ਸਰ ਸਰ ਉਦੋਂ ਪੁਲਿਸ ਵੀ ਛੱਡ ਦਿੰਦੀ ਸਰ, ਪੁਲਿਸ ਵੀ ਛੱਡ ਦਿੰਦੀ ਸੀ ਸਰ।
ਜੇ ਘਰ ਦੇ ਘਰ ਨਾਲ ਜੋ ਇਹਦਾ ਉਜਾੜਦਾ ਤੁਸੀਂ ਮੈਨੂੰ ਦੱਸਿਓ
ਉਦੋਂ ਪੁਲਿਸ ਵੀ ਛੱਡ ਦਿੰਦੀ ਸੀ, ਜਦੋਂ ਫੜਦੇ ਸੀ ਨਾ ਛੱਡ ਦਿੰਦੇ ਸੀ ਇੱਥੇ ਸਰ, ਬੜਾ ਕੁਝ ਕੀਤਾ।
ਬੇਟਾ। ਜਿਸ ਦੀ ਗੱਲ ਹੋ ਗਈ, ਜਿਸ ਦੀ ਗੱਲ ਹੋ ਗਈ, ਜਿਸ ਦੀ ਹੁਣ ਦੀ ਗੱਲ ਹੋ ਗਈ।
ਹਾਂਜੀ ਜੀ
ਹੁਣ ਤਾਂ ਤੁਸੀਂ ਆਪਣੇ ਬੱਚੇ ਦੇਖਣੇ ਹੀ ਨਹੀਂ ਦੇਖਣੇ ਹੈਗੇ, ਫਿਰ ਇਹਦੀ ਕੀ ਜ਼ਰੂਰਤ ਹੈ ਉਰੇ ਆ ਕੇ ਵੇਚ ਦੇਵੇ?
ਹਾਂਜੀ ਹਾਂਜੀ। ਇੱਥੇ ਸਰ ਘਿਓ ਵੀ ਖਵਾਇਆ ਵਾ, ਸਾਰਾ ਕੁਝ ਕਰ ਕਰ ਵੇਖਿਆ ਵਾ,
ਇਹ ਲਿਆ ਕਿਹੜੇ ਘਰ ਇਹਦੇ ਸਾਡੇ
ਉਹ ਪੁਲਿਸ ਵੀ ਛੱਡ ਦਿੰਦੀ ਸੀ ਤੇ ਦੂਜੇ ਦਿਨ ਇਧਰੋਂ ਆਉਂਦੇ ਤੇ ਉਧਰੋਂ ਛੱਡ ਦਿੰਦੇ ਦੁੱਧ ਵੀ।
ਆਂਢ ਗੁਆਂਢ 'ਚ ਚੱਲਦਾ ਹੈ, ਤੁਹਾਨੂੰ ਨਹੀਂ ਪਤਾ ਯਾਰ ਤੁਹਾਡੇ ਬੱਚੇ ਹੈਗੇ ਕਿ ਨਹੀਂ ਹੈਗੇ। ਫਿਰ ਆ ਮਾਤਾ ਸਾਰੀ ਬੈਠੀ ਹੈ, ਮਾਤਾ ਤੁਸੀਂ ਕੋਈ ਨਹੀਂ ਦੱਸ ਕੇ ਰਾਜੀ ਹੈਗੇ। ਤੁਸੀਂ ਆਪਣੇ ਬੱਚੇ ਕੱਲ ਨੂੰ ਪਾਲਣੇ ਕਿ ਨਹੀਂ ਪਾਲਣੇ ਹੈਗੇ? ਕਿ ਇਹਨਾਂ ਦੇ ਹੱਥੇ ਵੀ ਜੀ ਤੁਸੀਂ ਦਿਖਾਓਗੇ ਵੀ ਹਾਂ ਚਾਕੂ ਛੁਰੀਆਂ ਤੇ ਨਾਲੇ ਚਿੱਟਾ ਦਿਖਾਓਗੇ? ਆਂਢ ਗੁਆਂਢ ਤੁਸੀਂ ਰਹਿੰਦੇ ਹੋ ਤੇ ਦੱਸੋ ਸਰਪੰਚ ਨੂੰ ਜਾ ਕੇ ਵੀ ਆਹ ਕੰਮ ਕਰਦਾ ਹੈਗਾ।
ਜ਼ਰੂਰਤ ਦੇਖ ਲਓ ਕਿੰਨੀ ਹੈਗੀ ਇਹਨਾਂ ਦੀ। ਆ ਕੇ ਪੁਲਿਸ ਤੇ ਹਮਲਾ ਕਰਦਾ, ਸਾਡੀ ਗੱਡੀ ਤੋੜ ਦਿੱਤੀ ਇਹਨਾਂ ਨੇ। ਲੈ ਹੁਣ ਵੜ ਕੇ ਦੇਖੀਏ ਇੱਥੇ, ਜੇ ਨਾ ਚੜਵਾਤਾ ਘਰ ਇਹਦਾ ਮੈਂ। ਹੱਦ ਵਾਲੀ ਗੱਲ ਹੈ, ਕਿਤੇ ਸ਼ਰਮ ਹੁੰਦੀ? ਸਾਰਾ ਪਿੰਡ ਇੱਕ ਪਾਸੇ ਹੈ ਕਿ ਨਹੀਂ ਹੈਗਾ? ਵੇਚਦਾ ਕਿ ਨਹੀਂ ਵੇਚਦਾ ਹੈਗਾ ਫੇਰ?
Aone punjabi tv ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ।